ਹੋਇਆ। ਸਤਿਗੁਰ ਸਾਹਿਬ ਜੀ ਪਟਨੇ ਦੀ ਧਰਤੀ ਤੇ ਸੱਤ ਸਾਲ ਰਹੇ ਹਨ। ਭਾਵ ਕਿ ਜਦੋਂ ਸੱਤਾਂ ਸਾਲਾਂ ਦੇ ਸਨ, ਅੱਠਾਂ ਸਾਲਾਂ ਦੇ ਸਨ, ਤੇ ਸਤਿਗੁਰ ਸਾਹਿਬ ਜੀ ਨੇ ਪਟਨਾ ਸਾਹਿਬ ਜੀ ਤੋਂ ਚਾਲੇ ਪਾਏ ਸਨ ਤੇ ਪੰਜਾਬ ਦੀ ਧਰਤੀ ਤੇ ਆ ਗਏ ਸਨ। ਉਸ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਨਾਮ ਉਸ ਸਮੇਂ ਗੋਬਿੰਦ ਰਾਏ ਸੀ, ਗੋਬਿੰਦ ਰਾਏ ਪਾਤਸ਼ਾਹ ਜੀ ਨੇ ਅਨੇਕਾਂ ਚੋਜ ਕੀਤੇ, ਜਿਵੇਂ ਗੰਗਾ ਗੋਦਾਵਰੀ ਦੇ ਵਿੱਚ ਆਪਣੇ ਕੰਗਣ ਸੁੱਟ ਦੇਣੇ ਇਤਿਆਦਿਕ। ਉੱਥੇ ਗੰਗਾ ਦੇ ਕੰਢੇ ਦੇ ਉੱਤੇ ਪੰਡਤ ਸ਼ਿਵਦੱਤ ਜਿਹੜਾ ਸੀ, ਉਹ ਪੂਜਾ ਕਰਦਾ ਸੀ, ਰਾਮ ਦੀ ਪੂਜਾ, ਤੇ ਸਤਿਗੁਰ ਸਾਹਿਬ ਜੀ ਉਸ ਦੇ ਨਾਲ ਹਾਸਾ ਮਜ਼ਾਕ ਮਖੌਲ ਕਰਦੇ ਰਹਿੰਦੇ ਸਨ। ਕਿਉਂ ਕਰਕੇ ਬਚਪਨਾ ਸੀ ਸਤਿਗੁਰ ਸਾਹਿਬ ਜੀ ਦਾ, ਚੋਜ ਕਰਦੇ ਸਨ ਮਹਾਰਾਜ। ਇਸੇ ਤਰ੍ਹਾਂ ਚੋਜ ਕਰਦੇ ਸਤਿਗੁਰ ਸਾਹਿਬ ਜੀ ਨੇ ਜਿਵੇਂ ਪੰਡਤ ਨੂੰ ਪਰੇਸ਼ਾਨ ਕਰਦੇ ਸਨ, ਇੱਕ ਸਮਾਂ ਆਇਆ ਜੋ ਪੰਡਤ ਨੂੰ ਰਾਮ ਦੇ ਦਰਸ਼ਨ ਕਰਵਾਏ ਆਪਣੇ ਵਿੱਚੋਂ ਮਹਾਰਾਜ ਜੀ ਨੇ। ਫਿਰ ਪੰਡਤ ਸਤਿਗੁਰ ਸਾਹਿਬ ਜੀ ਤੋਂ ਵਾਕਫ ਹੋ ਗਿਆ ਕਿ ਕੋਈ ਸਮੇਂ ਦੇ ਅਵਤਾਰ ਹਨ। ਜਦੋਂ ਉਹਨੂੰ ਪਤਾ ਲੱਗਾ ਤੇ ਉਸ ਪਟਨੇ ਸ਼ਹਿਰ ਦੇ ਵਿੱਚ ਉਸ ਸਮੇਂ ਰਾਜਾ ਫਤਿਹ ਚੰਦ ਜਿਹੜਾ ਸੀ, ਬੜੀਆਂ ਜਗੀਰਾਂ, ਬੜੀਆਂ ਧਨ ਦੌਲਤਾਂ ਸਨ ਉਸਦੇ ਕੋਲ। ਉਸ ਦੀ ਰਾਣੀ ਜਿਹੜੀ ਸੀ, ਰਾਣੀ ਮੈਣੀ ਸੀ ਉਸ ਦਾ ਨਾਮ, ਤੇ ਪਰ ਉਹਨਾਂ ਦੇ ਘਰ ਔਲਾਦ ਕੋਈ ਨਹੀਂ ਸੀ। ਤੇ ਐਵੇਂ ਬਿਨਾਂ ਔਲਾਦ ਤੋਂ ਕਿੰਨਾ ਵੀ ਕੋਈ ਧਨ ਹੋਵੇ, ਦੌਲਤ ਹੋਵੇ, ਤੇ ਸੁੰਨਾ ਸੁੰਨਾ ਲੱਗਦਾ ਹੈ। ਇਸੇ ਤਰ੍ਹਾਂ ਉਹਨਾਂ ਨੇ ਪੰਡਤ ਸ਼ਿਵਦੱਤ ਗਾੜੀ ਬੇਨਤੀ ਕੀਤੀ। ਪੰਡਤ ਸ਼ਿਵਦੱਤ ਜਿਵੇਂ ਗੁਰੂ ਸਾਹਿਬ ਜੀ ਦੇ ਪਟਨਾ ਸਾਹਿਬ ਦੇ ਵਿੱਚ ਵਸਣ ਬਾਰੇ ਦੱਸ ਰਿਹਾ ਹੈ, ਉਸ ਵੇਲੇ ਦੀਆਂ ਚੰਦ ਭਰੀਆਂ ਲਾਈਨਾਂ ਨੂੰ ਇਹ ਇਉਂ ਬਿਆਨ ਕਰਨ ਲੱਗੇ। ਸ਼ਿਵ ਦੱਤ ਨੇ ਆਖਿਆ, ਸੁਣੀ ਰਾਜਾ, ਭਾਂਡਾ ਦਿਲ ਵਾਲਾ ਪਏ ਸਾਫ਼ ਕਰਨਾ, ਓਹਲੂ ਲੋੜ ਨਹੀਂ ਕੋਈ ਪਦਾਰਥਾਂ ਦੀ, ਜਦੋਂ ਮਿਹਰ ਹੋ ਗਈ ਕਦਮ ਆਣ ਧਰਨਾ। ਡਿੱਗੇ ਢੱਠਿਆਂ ਨੂੰ ਗਲ ਲਾਵਦਾ ਜੋ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਓ। ਵੇਲਾ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਓ। ਮੈਂ ਜਦੋਂ ਸੱਦਾਂ ਮੇਰੇ ਕੋਲ ਆਉਂਦਾ, ਪੀਰ ਪੀਰਾਂ ਦਾ ਯਾਰਾਂ ਦਾ ਯਾਰ ਹੈ ਓ। ਮੇਰੇ ਕੋਲ ਉਹ ਰਹਿੰਦਾ ਕਲੋਲ ਕਰਦਾ, ਵੀਰ ਵੀਰਾਂ ਦਾ ਸੱਚਾ ਪਿਆਰ ਹੈ ਵੋ। ਡਿੱਗਦੇ ਢਹਿੰਦਿਆਂ ਨੂੰ ਤੁਰਨ ਦਾ ਬਲ ਆਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ, ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਉਹ ਆਪ ਲਾ ਕੇ ਜੋੜੀ ਕੰਗਣਾ ਦੀ, ਜੱਗ ਵੇਂਦਿਆਂ ਨਦੀ ਵਿੱਚ ਸੁੱਟ ਦਿੱਤੀ। ਰਹਿੰਦਾ ਚੱਲਦਾ ਚਾਲ ਮਲੰਗਣਾ ਦੀ, ਉਹਨੂੰ ਸਾਕੀ ਨੇ ਰਜਵੀਂ ਘੁੱਟ ਦਿੱਤੀ। ਗੱਲਾਂ ਜਿਹਦੀਆਂ ਧਰਤ ਆਕਾਸ਼ ਗਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਜਿੱਥੇ ਯਾਦ ਕਰੀਏ ਉੱਥੇ ਆਣ ਪਹੁੰਚੇ, ਇਹੋ ਜਿਹਾ ਉਹ ਜੱਗ ਤੇ ਯਾਰ ਪੱਕਾ। ਉਹ ਨਹੀਂ ਦਿਲਾਂ ਅੰਦਰ ਖੋਟ ਰਹਿਣ ਦਿੰਦਾ, ਪੂਰਾ ਚੱਲਦਾ ਉਹਦਾ ਵਪਾਰ ਪੱਕਾ। ਉਹ ਤਾਂ ਲੱਖ ਮੁਸੀਬਤਾਂ ਝੱਲ ਆਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਸਤਿਗੁਰ ਤੇਗ ਬਹਾਦਰ ਦਾ ਲਾਡਲਾ ਵੋ, ਹਰ ਗੋਬਿੰਦ ਦਾ ਪੋਤਾ ਗੋਬਿੰਦ ਹੈ ਵੋ। ਛਿੰਦਾ ਪੋਤਰਾ ਓ ਦਾਦੀ ਨਾਨਕੀ ਦਾ, ਵਾਲੀ ਤਖਤ ਦਾ ਤੇ ਮਾਲਕ ਹਿੰਦ ਦਾ ਓ। ਤਾਪੇ ਹਿਰਦਿਆਂ ਤੇ ਨਹੀਂ ਉਹ ਸੱਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਸੋਹਣਾ ਜੱਗ ਤੇ ਸੱਚੇ ਦਾਤਾਰ ਵਾਲਾ, ਸੋਹਣਾ ਜੱਗ ਤੇ ਸੱਚੇ ਦਾਤਾਰ ਵਾਲਾ, ਉਹਦੇ ਤੋਲ ਵਿੱਚ ਫਰਕ ਨਹੀਂ ਰੱਤੀਆਂ ਦਾ।
ਗੱਲਾਂ ਉਹਦੀਆਂ ਲੈ ਲਿਆ ਮੁੱਲ ਮੈਨੂੰ, ਬੱਤੀ ਵੇਚਦਾ ਓ ਸੌਦਾ ਕੱਤੀਆਂ ਦਾ। ਜੋਗੀ ਅੱਜ ਦਾ ਵਕਤ ਨਹੀਂ ਕੱਲ ਆਉਂਦਾ, ਨਿਹੰਗ ਸਿਆਂ ਅੱਜ ਦਾ ਵਕਤ ਨਹੀਂ ਕੱਲ ਆਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ, ਵੇਲਾ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ, ਵੇਲਾ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ। ਸਤਿਗੁਰ ਤੇਗ ਬਹਾਦਰ ਦਾ ਲਾਡਲਾ ਓ, ਹਰ ਗੋਬਿੰਦ ਦਾ ਪੋਤਾ ਗੋਬਿੰਦ ਐ ਵੋ। ਛਿੰਦਾ ਪੁੱਤਰ ਆਇਓ ਦਾਦੀ ਨਾਨਕੀ ਦਾ, ਵਾਲੀ ਤਖਤ ਦਾ ਤੇ ਮਾਲਕ ਹਿੰਦ ਦਾ ਓ। ਤਪੇ ਹਿਰਦਿਆਂ ਤੇ ਨਹੀਂ ਉਹ ਸੱਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਵੇਲਾ ਸੁੱਕਿਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਵੇਲਾ ਸੁੱਕਿਆਂ ਨੂੰ ਜਿਹੜਾ ਫਲ ਲਾਉਂਦਾ। ਇਵੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਡਤ ਸ਼ਿਵਦੱਤ ਨੇ ਜਿਹੜਾ ਰਾਜਾ ਸੀ ਨਾ ਉੱਥੋਂ ਦਾ, ਰਾਤਾ ਰਾਜਾ ਫਤਿਹ ਚੰਦ, ਤੇ ਐਵੇਂ ਰਾਜਾ ਫਤਿਹ ਚੰਦ ਜਿਹੜਾ ਆਇਆ ਉਹ ਸਾਲਸ ਰਾਏ ਜੋਹਰੀ ਪਹਿਲਾਂ ਇੱਥੇ ਰਹਿੰਦਾ ਸੀ, ਦੱਸਦੇ ਆ। ਐਵੇਂ ਸਾਲਸ ਰਾਏ ਜੋਹਰੀ ਨੇ ਜਿਹੜਾ ਪਟਨੇ ਸਾਹਿਬ ਦਾ ਤਖਤ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਮੁਰੀਦ ਸੀ ਸਾਲਸ ਰਾਏ ਜੋਹਰੀ। ਐਵੇਂ ਉਹਨੇ ਇਹ ਜਿਹੜੀ ਜਗ੍ਹਾ ਸੀ ਪਹਿਲਾਂ ਤੋਂ ਹੀ ਗੁਰੂ ਘਰ ਦੇ ਨਾਂ ਕੀਤੀ ਹੋਈ ਸੀ, ਜਿਸ ਦੇ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਪਟਨੇ ਦੀ ਧਰਤੀ ਤੇ ਨਿਵਾਸ ਕੀਤਾ ਤੇ ਆਪ ਮਹਾਰਾਜ ਜੀ ਗਾਂਹ ਅਸਾਮ ਵਾਲੇ ਏਰੀਏ ਨੂੰ ਸੰਗਤਾਂ ਨੂੰ ਪਾਰ ਉਤਾਰਾ ਕਰਨ ਦੇ ਲਈ, ਸੰਗਤਾਂ ਦਾ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦੇਣ ਦੇ ਲਈ ਮਹਾਰਾਜ ਜੀ ਅੱਗੇ ਚਲੇ ਗਏ। ਜਿਸ ਸਥਾਨ ਤੇ ਉੱਤੇ ਬੰਗਾਲ ਦੇਸ਼ ਦੇ ਵਿੱਚ ਸੀ ਅਸਾਮ, ਉੱਥੇ ਅੱਜ ਵੀ ਗੁਰਦੁਆਰਾ ਧੂੰਗੜੀ ਸਾਹਿਬ ਜਿਹੜਾ ਹੈ ਸੁਸ਼ੋਭਿਤ ਹੈ। ਇਵੇਂ ਸਾਧ ਸੰਗਤ ਜੀ, ਰਾਣੀ ਮਹਿਣੀ ਦਾ ਜਿਹੜਾ ਸਥਾਨ ਹੈ ਗੁਰਦੁਆਰਾ ਬਾਲ ਲੀਲਾ, ਕਹਿਣ ਦਾ ਭਾਵ ਕਿ ਬਾਲ ਚੋਜ, ਬਾਲ ਚੋਜ ਜਿੱਥੇ ਕੀਤੇ ਉਹ ਗੁਰਦੁਆਰਾ ਬਾਲ ਲੀਲਾ ਸਾਹਿਬ ਅੱਜ ਵੀ ਮੌਜੂਦ ਹੈ, ਪਟਨਾ ਸਾਹਿਬ ਤੋਂ ਥੋੜਾ ਹਟਵਾਂ ਹੈ। ਉੱਥੇ ਰਾਜਾ ਫਤਿਹ ਚੰਦ ਰਹਿੰਦਾ ਸੀ। ਰਾਜੇ ਫਤਿਹ ਚੰਦ ਦੀ ਰਾਣੀ ਮੈਣੀ ਜਿਹੜੀ ਸੀ, ਉਹ ਇੱਕ ਦਿਨ ਉਹਨੇ ਕੀ ਸੋਚਿਆ, ਇੱਛਾ ਕੀਤੀ, ਜਿਵੇਂ ਪੰਡਤ ਨੇ ਦੱਸਿਆ ਸੀ ਕਿ ਜਿਹੜਾ ਉਹਨੂੰ ਸੱਚੇ ਦਿਲੋਂ ਯਾਦ ਕਰਦਾ ਹੈ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ, ਤਾਂ ਉਹ ਬਿਨਾਂ ਦੱਸੇ ਬਿਨਾਂ ਕਿਸੇ ਦੇ ਕਹੇ ਤੇ ਆਪ ਸੱਦਾ ਦੇਣ ਤੋਂ ਜਾਣ ਤੋਂ ਪਹਿਲਾਂ ਯਾਦ ਕਰਨ ਤੇ ਹੀ ਪਿਆਰ ਦੇ ਨਾਲ ਯਾਦ ਕਰੀਏ ਤੇ ਆ ਜਾਂਦਾ ਹੈ। ਤਦੋਂ ਫਿਰ ਰਾਣੀ ਮੈਣੀ ਨੇ ਸਤਿਗੁਰੂ ਸਾਹਿਬ ਜੀ ਦੇ ਲਈ ਸੋਹਣੇ ਪਕਵਾਨ ਬਣਾਏ ਹਨ। ਇੱਕ ਦਿਨ ਯਾਦ ਕਰਦੀ ਹੈ, ਭੋਗ ਲਵਾਉਣ ਦੇ ਲਈ ਪ੍ਰਸ਼ਾਦੇ ਕੀ ਤਿਆਰ ਕੀਤੇ ਹਨ। ਅੱਜ ਵੀ ਉਹ ਰਾਣੀ ਮੈਣੀ ਦੇ ਜੋ ਅਸਥਾਨ ਤੇ ਬਾਲ ਲੀਲਾ ਸਾਹਿਬ ਗੁਰਦੁਆਰਾ ਸਾਹਿਬ ਹੈ ਜਿੱਥੇ, ਉੱਥੇ ਜਾਈਦਾ ਹੈ ਤੇ ਉੱਥੇ ਅੱਜ ਵੀ ਘੁੰਗਣੀਆਂ ਔਰ ਪੂੜੀਆਂ ਦਾ ਪ੍ਰਸ਼ਾਦ ਜਿਹੜਾ ਹੈ ਮਿਲਦਾ ਹੈ। ਇਸ ਤਰ੍ਹਾਂ ਉਹ ਜਿਹੜੀਆਂ ਪੂੜੀਆਂ ਸਨ, ਘੁੰਗਣੀਆਂ ਸਨ, ਤਿਆਰ ਕੀਤੀਆਂ ਸਨ ਔਰ ਕੜਾਹ ਪ੍ਰਸਾਦ ਜਿਹੜਾ ਸੀ ਤਿਆਰ ਕੀਤਾ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਛਕਣ ਵਾਸਤੇ। ਤੇ ਐਵੇਂ ਮਹਾਰਾਜ ਜੀ ਹੱਸਦੇ ਹੋਏ ਖੇਡਦੇ ਖੇਡਦੇ ਗਏ ਗੋਦੀ ਦੇ ਵਿੱਚ, ਰਾਣੀ ਦੀ ਗੋਦੀ ਦੇ ਵਿੱਚ ਬੈਠ ਕਰਕੇ ਕਹਿੰਦੇ ਹਨ, ਲਿਆਓ ਮਾਤਾ ਜੀ ਛੋਲੇ ਅਤੇ ਪੂੜੀਆਂ ਜਿਹੜੇ ਸਾਡੇ ਬਣਾਉਣ ਦੇ ਲਈ ਪਕਵਾਨ ਲਿਆਂਦੇ ਨੇ, ਬਣਾਏ ਹਨ, ਤਿਆਰ ਕੀਤੇ ਨੇ, ਲੈ ਲਿਆਓ, ਪਰੋਸੋ ਥਾਲੀ ਦੇ ਵਿੱਚ ਤੇ ਛਕੀਏ। ਐਵੇਂ ਰਾਣੀ ਦੀ ਇੱਛਾ ਪੂਰੀ ਕੀਤੀ ਸਤਿਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਆਪ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਉਹ ਸਭਨਾਂ ਦੀਆਂ ਇੱਛਾਵਾਂ ਪੂਰੀਆਂ ਕਰਦਾ ਹੈ। ਸਤਿਗੁਰੂ ਸਾਹਿਬ ਜੀ ਇਸੇ ਤਰ੍ਹਾਂ ਹੀ ਸਤਿਗੁਰੂ ਕਿਰਪਾ ਕਰਨ, ਦਇਆ ਕਰਨ, ਆਪ ਸਿੱਖ ਸੰਗਤਾਂ ਇਸ ਧਰਤੀ ਦੇ ਉੱਤੇ ਪ੍ਰਚਾਰ ਪ੍ਰਸਾਰ ਵੱਧ ਤੋਂ ਵੱਧ ਕਰੋ। ਬਹੁਤ ਦਾਸ ਨੂੰ ਖੁਸ਼ੀ ਹੋਈ ਇਸ ਇਲਾਕੇ ਦੇ ਵਿੱਚ, ਗੁਜਰਾਤ ਦੇ ਵਿੱਚ ਸਿੱਖੀ ਵੇਖ ਕਰਕੇ। ਮਹਾਂਕਾਲ ਸਿੰਘ ਹਨ, ਸਮੁੱਚਾ ਖਾਲਸਾ ਪੰਥ ਵੀ ਇੱਥੇ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਵਸਦਾ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਦਇਆ ਕਰਨ, ਸਤਿਗੁਰੂ ਸਾਹਿਬ ਜੀ ਗੁਰਸਿੱਖਾਂ ਸੇਵਕਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ ਔਰ ਸਿੱਖੀ ਦੇ ਵਿੱਚ ਵਾਧਾ ਕਰਨ। ਇਤਨੇ ਬਚਨ ਕਹਿੰਦੇ ਹਨ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਅਵਗਿਆ ਮਾਫ ਕਰਨੀਆਂ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਕਿਰਪਾ ਕਰਕੇ ਬਖਸ਼ ਲੇਹੁ ਹੋ ਪਾਪੀ ਵੱਡ ਗੁਨਾਹਗਾਰ। ਜੈਸੇ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਤੀ, ਬੋੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਿਓ ਪ੍ਰਭ, ਆਗੇ ਮਾਰਗ ਪਾਵੇ ਦੇ ਮਹਾਵਾਕਾਂ ਅਨੁਸਾਰ ਅੱਗੇ ਤੋਂ ਕਥਾ ਵਿਚਾਰਾਂ ਕਰਨ ਦੇ ਬਲ ਉਦਮ ਉਤਸ਼ਾਹ ਬਖਸ਼ਣ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।